ਸਰਕਾਰੀ ਹਾਈ ਸਕੂਲ ਹਰੀਪੁਰ ਖਾਲਸਾ ਦੀ ਇੰਗਲਿਸ਼ ਟੀਚਰ ਦੀ ਬਦਲੀ ਦੇ ਰੋਸ ਵਿੱਚ ਮਾਪਿਆਂ ਤੇ ਪਿੰਡ ਵਾਸੀਆਂ ਤੇ ਗ੍ਰਾਮ ਪੰਚਾਇਤ ਦੇ ਵੱਲੋਂ ਸਕੂਲ ਦੇ ਗੇਟ ਨੂੰ ਜਿੰਦਰ ਲਗਾ ਕੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਤੇ ਰੋਸ ਵਿੱਚ ਆਏ ਮਾਪਿਆਂ ਨੇ ਫਿਲੌਰ ਨੂਰਮਹਿਲ ਰੋਡ ਜਾਮ ਕਰ ਦਿੱਤਾ ਗਿਆ। ਇਸ ਮੌਕੇ ਕੁਲਵਿੰਦਰ ਸਿੰਘ ਸਰਪੰਚ, ਮੱਖਣ ਸਿੰਘ ਕਲਸੀ ਪੰਚ, ਅਸ਼ੋਕ ਕੁਮਾਰ, ਜਗਤਾਰ ਸਿੰਘ, ਮੁਕੇਸ਼, ਮੱਖਣ ਸਿੰਘ ਕੋਲਾ, ਕੁਲਦੀਪ ਕੁਮਾਰ, ਜਸਵਿੰਦਰ ਕੌਰ, ਅਮਨਦੀਪ ਕੌਰ, ਨਿਰਮਲ ਕੌਰ, ਲਾਡੀ, ਉਕਾਰ ਮਹਿਮੀ ਆਦਿ ਤੇ ਮਾਪੇ ਭਾਰੀ ਗਿਣਤੀ ਵਿੱਚ ਹਾਜ਼ਰ ਸਨ। ਸਕੂਲ ਇੰਚਾਰਜ ਅੰਸੂ ਰਾਣੀ ਨੇ ਕਿਹਾ ਕਿ ਬੱਚਿਆਂ ਦੇ ਮਾਪੇ ਸਾਡੇ ਕੋਲ ਆਏ, ਸਕੂਲ ਵਿੱਚ ਇੰਗਲਿਸ਼ ਟੀਚਰ ਨਾ ਹੋਣ ਕਰਕੇ ਮਾਪਿਆਂ ਨੇ ਧਰਨਾ ਲਗਾਇਆ। ਪ੍ਰਿੰਸੀਪਲ ਆਤਮਾ ਰਾਮ ਬਲਾਕ ਫਿਲੌਰ ਇੰਚਾਰਜ ਨੇ ਕਿਹਾ ਡੀਓ ਨਾਲ ਸੰਪਰਕ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਸੋਮਵਾਰ ਤੱਕ ਸਮੱਸਿਆ ਹੱਲ ਕੀਤੀ ਜਾਵੇਗੀ। ਪਰ ਮਾਪਿਆਂ ਨੇ ਕਿਹਾ ਕਿ ਪਹਿਲਾਂ ਸਾਨੂੰ ਲਿਖਤੀ ਰੂਪ ਵਿੱਚ ਦੇਣ, ਫਿਰ ਧਰਨਾ ਚੁੱਕੇਗਾ ਤੇ ਲੰਬਾ ਜਾਮ ਲੱਗਾ ਹੋਣ ਕਰਕੇ ਰਾਹਗੀਰਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਤੁਹਾਡਾ ਕੀ ਨਾਂ ਆ, ਕਿਹੜਾ ਪਿੰਡ ਆ?
ਮੇਰਾ ਨਾਮ ਕੋਮਲ ਪਵਾਰ ਹੈ। ਮੈਂ ਸਕੂਲ ਵਿੱਚ ਦਸਵੀਂ ਜਮਾਤ ਦੀ ਵਿਦਿਆਰਥਣ ਹਾਂ। ਸਾਡੇ ਇਸ ਸਕੂਲ ਦੇ ਵਿੱਚ ਇੰਗਲਿਸ਼ ਅਤੇ ਪੰਜਾਬੀ ਦੇ ਟੀਚਰਸ ਪਹਿਲਾਂ ਹੀ ਨਹੀਂ ਹੈ ਅਤੇ ਹੁਣ ਸਾਡੀ ਇੰਗਲਿਸ਼ ਮਿਸਟਰੈਸ ਵੀ ਚਲੇ ਗਈ ਹੈ, ਜਿਸ ਕਾਰਨ ਸਾਡੀ ਪੜ੍ਹਾ ਪੜ੍ਹਾਈ ਵਿੱਚ ਬਹੁਤ ਹੀ ਨੁਕਸਾਨ ਹੋ ਰਿਹਾ ਹੈ। ਸਾਡੀ ਰਿਵੀਜ਼ਨ ਨਹੀਂ ਹੋ ਰਹੀ ਹੈ। ਕਿਰਪਾ ਕਰਕੇ ਸਾਡੀ ਇੰਗਲਿਸ਼ ਮਿਸਟਰੈਸ ਨੂੰ ਵਾਪਸ ਲਿਆਂਦਾ।
ਤੁਸੀਂ ਪਹਿਲਾਂ ਪੰਜਾਬ ਸਿੱਖਿਆ ਕ੍ਰਾਂਤੀ ਕਹਿੰਦੀ ਗਵਰਨਮੈਂਟ, ਪਰ ਸਾਨੂੰ ਤਾਂ ਪਤਾ ਨਹੀਂ ਕਿੱਥੇ ਸਿੱਖਿਆ ਕ੍ਰਾਂਤੀ ਆ। ਸਿੱਖਿਆ ਕ੍ਰਾਂਤੀ ਦੱਸੋ ਤਾਂ ਸਹੀ ਕਿੱਥੇ ਆ। ਸਾਡੇ ਸਰਕਾਰੀ ਹਾਈ ਸਕੂਲ ਦੇ ਵਿੱਚ ਪੰਜ ਟੀਚਰ ਆ, ਉਹਦੇ ਵਿੱਚੋਂ ਇੱਕ ਆਰਜੀ ਇੰਗਲਿਸ਼ ਟੀਚਰ ਆਰਜੀ ਤੌਰ ਤੇ ਜਿਹੜੇ ਕਿ ਡਿਊਟੀ ਲਵਾਤੀ ਅ, ਸੰਗਰੂਰ 'ਚ, ਜਦ ਕਿ ਆਲਰੇਡੀ ਉੱਥੇ ਟੀਚਰ ਆ। ਅਸੀਂ ਕਈ ਦਿਨ ਤੋਂ ਜਿਹੜੇ ਇਹਨਾਂ ਦੇ ਸੀਨੀਅਰ ਅਫਸਰ ਆ ਉਹਨਾਂ ਤੱਕ ਮੇਲਾਂ ਵੀ ਕੀਤੀਆਂ, ਉਹਨਾਂ ਨੂੰ ਫੋਨਾਂ ਤੇ ਰਾਬਤਾ ਵੀ ਬਣਾਇਆ, ਪਰ ਉਹਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਅਸੀਂ ਇਹ ਪੰਜਾਬ ਸਰਕਾਰ ਤੋਂ ਇਹ ਪੁੱਛਦੇ ਹਾਂ, ਸਿੱਖਿਆ ਕ੍ਰਾਂਤੀ ਹੈ ਕਿੱਥੇ? ਸਾਡੇ ਬੱਚਿਆਂ ਦੀ ਇਹ ਪੜ੍ਹਾਈ ਨਾਲ ਖਿਲਵਾੜ ਕਰ ਇਹ ਚਾਹੁੰਦੇ ਆ ਵੀ ਗਰੀਬ ਦਾ ਬੱਚਾ ਪੜ੍ਹ ਨਾ ਸਕੇ, ਪਰ ਜੇ ਗਰੀਬ ਦਾ ਬੱਚਾ ਬੱਚਾ ਪੜ੍ਹ ਗਿਆ ਤਾਂ ਕੁਐਸਚਨ ਕਰਨੇ ਆ। ਪੰਜਾਬ ਸਰਕਾਰ ਇਹੀ ਚਾਹੁੰਦੀ ਆ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਗਰੀਬ ਦੇ ਬੱਚੇ ਪੜ੍ਹਨੇ ਆ। ਇਹਨਾਂ ਸ- ਮੈਨੂੰ ਮੈਂ- ਮੈਂ ਪੁੱਛਣਾ ਚਾਹੁੰਦਾ ਵੀ ਇਹਨਾਂ ਦਾ ਕਿਹੜੇ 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 ਸ- ਕਿਸੇ ਮੰਤਰੀ ਦਾ, ਕਿਸੇ ਹੋਰ ਸਕੂਲ ਟੀਚਰ ਦਾ ਕਿਸੇ ਬੱਚਾ ਹੈਗਾ ਕਿਤੇ ਸਰਕਾਰੀ ਸਕੂਲਾਂ 'ਚ ਹੈ ਇਹਨਾਂ ਦਾ? ਸਾ- ਸਾਡੇ ਬੱਚਿਆਂ ਨੂੰ ਇਹ ਪੜ੍ਹਨਾ ਪੜ੍ਹਨ ਨਹੀਂ ਦੇ ਸਕਦੇ, ਕਿਉਂਕਿ ਜਿਹੜੇ ਆਲਰੇਡੀ ਟੀਚਰ ਵੀ ਆ ਉਹਨਾਂ ਨੂੰ ਕਿਉਂ ਇਹ ਉਠਾ ਰਹੇ ਆ, ਜਦ ਕਿ ਉੱਥੇ ਵੀ ਟੀਚਰ ਪਹਿਲਾਂ ਪੰਜ ਟੀਚਰ ਉਹਨਾਂ ਵਿੱਚੋਂ ਦੋ ਦੋ ਦੀ ਡਿਊਟੀ ਲੱਗੀ ਆ, ਤਿੰਨ ਟੀਚਰ ਪੰਜ ਕਲਾਸਾਂ ਨੂੰ ਕਿੱਦਾਂ ਪੜ੍ਹਾ ਲੈਣਗੇ?
ਹੁਣ ਤੁਹਾਡੀ ਮੰਗ ਕੀ ਹੈ ਇਹ?
ਮੰਗ ਸਾਡੀ ਇਹ ਵੀ ਸਾਡਾ ਜਿਹੜਾ ਟੀਚਰ ਗਿਆ ਉਹੀ ਵਾਪਸ ਆਉਣਾ ਚਾਹੀਦਾ ਇੱਥੇ, ਕਿਉਂਕਿ ਸਾਡੇ ਮੇਰੇ ਬੱਚੇ ਦਸਵੀਂ ਚ ਪੜ੍ਹਦੇ ਆ, ਸਾਡੇ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਆ।
ਜੇ ਟੀਚਰ ਵਾਪਸ ਨਹੀਂ ਆਉਂਦਾ ਫਿਰ?
ਫੇਰ ਅਸੀਂ ਪ੍ਰਦਰਸ਼ਨ ਹੋਰ ਵੀ ਕਰਾਂ, ਸਕੂਲ ਨੂੰ ਲੋਕ ਲਾ ਦੇਣੇ ਅਸੀਂ, ਕਿਉਂਕਿ ਪਹਿਲਾਂ ਪ- ਪੰਚਾਇਤ ਨੇ ਇੱਕ ਟੀਚਰ ਸਰ ਆਪਣੇ ਤੌਰ ਤੇ ਵੀ ਰੱਖਿਆ ਸੀ, ਠੀਕ ਨਹੀਂ ਗੱਲ? ਜੇ ਅਸੀਂ ਆਪਣੇ ਟੀਚਰ ਲਾ ਕੇ ਪੜ੍ਹਾਉਣੇ, ਕੀ ਗੱਲ ਅਸੀਂ ਪੜਵਾ ਸਕਦੇ ਹਾਂ? ਇਹ ਪੰਜਾਬ ਸਰਕਾਰ ਨੂੰ ਸਾਡੀ ਇਹ ਬੇਨਤੀ ਹੈ ਵੀ ਸਾਡੇ ਟੀਚਰ ਉਹੀ ਵਾਪਸ ਆਉਣਾ ਚਾਹੀਦਾ, ਕਿਉਂਕਿ ਉਹ ਆਲਰੇਡੀ ਉੱਥੇ ਟੀਚਰ ਹੈ। ਜੇ ਨਾ ਟੀਚਰ ਹੋ ਫਿਰ ਵੀ ਆਰਜੀ ਤੌਰ ਤੇ, ਜਦ ਕਿ ਤਨਖਾਹ ਉਹ ਇੱਥੋਂ ਲੈਂਦੇ। ਮੈਂ ਇਹ ਵੀ ਇਹਨਾਂ ਦੇ ਸੀਨੀਅਰ ਅਫਸਰਾਂ ਨੂੰ ਇਹ ਬੇਨਤੀ ਕਰਨਾ ਵੀ ਉਹ ਤਨਖਾਹ ਉਹਦੀ ਕਿਉਂ ਕਢਵਾ ਰਹੇ ਫੇਰ, ਜਦ ਉਹਨਾਂ ਦੀ ਡਿਊਟੀ ਇੱਥੇ ਆ, ਉਹ ਇੱਥੇ ਡਿਊਟੀ ਕਿਉਂ ਨਹੀਂ ਕਰ ਰਹੇ?
ਜੀ, ਅਸੀਂ ਪ੍ਰਾਈਵੇਟ ਸਕੂਲਾਂ ਵਿੱਚੋਂ ਬੱਚੇ ਉਠਾ ਕੇ ਅਸੀਂ ਖਰਚਾ ਨਹੀਂ ਚੁੱਕ ਸਕਦੇ, ਅਸੀਂ ਸਰਕਾਰੀ ਸਕੂਲ ਦੇ ਵਿੱਚ ਲਾਏ ਆ। ਤਾਂ ਹੁਣ ਇਹਨਾਂ ਦੀ ਟੀਚਰ ਦਸਵੀਂ ਕਲਾਸ ਵਿੱਚ ਸਾਡਾ ਬੱਚਾ ਪੜ੍ਹ ਰਿਹਾ ਆ, ਮੂਹਰੇ ਐਗਜ਼ਾਮ ਆ ਰਹੇ ਆ ਤੇ ਟੀਚਰ ਇਹਨਾਂ ਦੀ ਚਲੀ ਗਈ ਆ। ਹੁਣ ਬਾਕੀ ਦੀ ਪੜ੍ਹਾਈ ਕੌਣ ਕਰਾਵੇ? ਜਿਹੜਾ ਉਹਨਾਂ ਨੇ ਸਿਲੇਬਸ ਪਹਿਲਾਂ ਕਰਾ ਚੁੱਕਾ ਹੈ, ਉਹ ਹੋਰ ਮੈਡਮ ਨੂੰ ਨਹੀਂ ਪਤਾ ਲੱਗਣਾ ਹੈਗਾ ਤੇ ਨਾ ਹੀ ਸਾਡੇ ਬੱਚੇ ਚਾਹੁੰਦੇ ਅਸੀਂ ਹੋਰ ਮੈਡਮ ਤੋਂ ਪੜ੍ਹੀਏ, ਉਹੀ ਮੈਡਮ ਇਹਨਾਂ ਨੂੰ ਆਉਣੀ ਚਾਹੀਦੀ ਹੈ। ਇਸ ਕਰਕੇ ਅਸੀਂ ਸਾਰੇ ਇਕੱਠੇ ਹੋਏ ਹਾਂ। ਸਾਡੀ ਰਿਕੁਐਸਟ ਵਾ ਕਿ ਉਹੀ ਮੈਡਮ ਇਹਨਾਂ।
ਉਹਨਾਂ ਇਹਨੀ ਆਰਜੀ ਤੌਰ ਤੇ ਕਿਤੇ ਹੋਰ ਭੇਜਦਾ। ਜਿੱਥੇ ਉਹ ਟੀਚਰ ਗਏ ਆ, ਉੱਥੇ ਪਹਿਲਾਂ ਵੀ ਇੰਗਲਿਸ਼ ਟੀਚਰ ਹੈਗਾ ਆ, ਕਿਉਂਕਿ ਸਾਡੇ ਹੁਣ ਐ ਨਿਆਣਿਆਂ ਦੀ ਸਿਰੇ ਤੇ ਪੜ੍ਹਾਈ ਗਈ ਆ। ਸਾਰਾ ਪਿੰਡ ਮੇਰੇ ਕੋਲ ਆਇਆ ਵੀ ਆ ਟੀਚਰ ਭੇਜੋ। ਅਸੀਂ ਇਹਨਾਂ ਨੂੰ ਰਿਕੁਐਸਟ ਵੀ ਕੀਤੀ, ਉਹ ਕਹਿੰਦੇ ਦੋ ਤਿੰਨ ਦਿਨ ਚ ਦੇ ਦਿਆਂਗੇ, ਪਰ ਕੋਈ ਟੀਚਰ ਨਹੀਂ ਆਇਆ, ਕੋਈ ਫੋਨ ਨਹੀਂ ਸਾਨੂੰ ਕਿਸੇ ਦਾ ਆਇਆ ਵੀ ਅਸੀਂ ਟੀਚਰ ਤੁਹਾਨੂੰ ਦੇਵਾਂਗੇ। ਤੋਂ ਟੀਚਰ ਤੋਂ ਬਿਨਾਂ ਹੁਣ ਨਿਆਣੇ ਕੀ ਕਰਨਗੇ? ਅਸੀਂ ਪ੍ਰਾਈਵੇਟ ਸਕੂਲਾਂ 'ਚ ਲਿਆ ਕੇ ਸਰਕਾਰੀ ਸਕੂਲਾਂ 'ਚ ਨਿਆਣੇ ਲਾਏ ਆ। ਆ ਕਈ ਘਰ ਇੱਦਾਂ ਦੇ ਜਿਨ੍ਹਾਂ ਨੇ ਚਾਰ ਚਾਰ ਨਿਆਣੇ ਆਪਣੇ ਸਾਰੇ ਇੱਥੇ ਸਕੂਲਾਂ 'ਚ ਲਾ ਦਿੱਤੇ ਆ। ਗਾਹਾਂ ਐਡਮਿਸ਼ਨ ਕਿਹਨਾਂ ਕਰਾਵਾਂਗੇ? ਇਹ ਤਾਂ ਸਕੂਲ ਬੰਦ ਕਰਨਾ ਹੀ ਸਾਨੂੰ ਵਧੀਆ ਆ, ਤੇ ਜੇ ਸਾਨੂੰ ਟੀਚਰ ਨਾ ਮਿਲਿਆ।
ਤੇ ਸਰ, ਤੁਹਾਡਾ ਕੀ ਕਹਿਣਾ ਹੈ?
ਮੇਰਾ ਨਾਮ ਮੁਕੇਸ਼ ਹੈ ਜੀ। ਸਕੂਲ ਦੇ ਵਿੱਚ ਬੱਚੇ ਸਾਡੇ ਪੜ੍ਹਦੇ ਸਾਰੇ, ਮੇਰੇ ਪੂਰੇ ਬੱਚੇ ਇੱਧਰ ਪੜ੍ਹਦੇ ਆ, ਲੇਕਿਨ ਕੋਈ ਵੀ ਟੀਚਰ ਹੈ ਨਹੀਂ। ਟੀਚਰ ਕਰਕੇ ਸਕੂਲ ਖਰਾਬ ਹੁੰਦੀ ਪਈ ਹੈ ਨਾ। ਅੱਠਵੀਂ ਤੱਕ, ਦਸਵੀਂ ਤੱਕ ਸਕੂਲ ਹੈ ਔਰ ਟੀਚਰ ਹੈ ਪੰਜ, ਉਹਦੇ ਵਿੱਚੋਂ ਦੋ ਦੀ ਡਿਊਟੀ ਲੱਗੀ ਹੈ, ਤਿੰਨ ਟੀਚਰ ਪੜ੍ਹਾਉਂਦੇ ਪਏ ਆ ਇਸ ਟਾਈਮ। ਤੇ ਤਿੰਨ ਤਿੰਨ ਟੀਚਰ ਕਿੰਨੇ ਕੁ ਸਕੂਲ ਚ ਪੜ੍ਹਾ ਲੋਗੇ? ਦਸਵੀਂ ਤੱਕ ਸਕੂਲ ਮੇਂ ਤਿੰਨ ਟੀਚਰ ਹੈ, ਤਿੰਨ ਟੀਚਰ ਕਿੰਨਾ ਕੁ ਪੜ੍ਹਾਊਗੇ ਬੱਚਿਆਂ ਨੂੰ? ਤੇ ਇਹਦੇ ਕਰਕੇ ਅਸੀਂ ਸਕੂਲ ਬੰਦ ਕਰ ਦੇਣਾ। ਇਹਦੇ ਨਾਲੋਂ ਬੱਚੇ ਨਹੀਂ ਪੜੂਗੇ ਤਾਂ ਵੀ ਸਾਡਾ ਸਾਲ ਖਰਾਬ ਹੋਊਗਾ, ਅਗਲੇ ਸਾਲ ਹੋਰ ਕੋਈ ਸਕੂਲ ਬੱਚੇ ਨੂੰ ਲਾ ਦੇਵਾਂਗੇ।
ਜਿਹੜਾ ਮੰਤਰੀ ਸਾਹਿਬ ਕਹਿੰਦੇ ਵੀ ਸਿੱਖਿਆ ਕ੍ਰਾਂਤੀ ਚੱਲਦੀ ਹੈ, ਉਹਦੇ ਬਾਰੇ?
ये देखो जी, मंत्री साहब तो ये कहते, ये देखो ਸਾਰਾ ਕੁਝ ਪੋਸਟਰ ਕਹਿੰਦਾ ਇਹ ਪੰਜਾਬ 'ਚ ਇਹ ਕਰਤਾ, ਉਹ ਕਰਤਾ, ਕੁਝ ਵੀ ਨਹੀਂ ਕੀਤਾ। ਤੁਸੀਂ ਦੱਸੋ, ਸਾਡੇ ਸਕੂਲ ਦਸਵੀਂ ਤੱਕ ਹੈ, ਉਹਦੇ ਵਿੱਚ ਸਿਰਫ ਬੱਚੇ ਸਿਰਫ ਬੱਚੇ ਅ, ਇੰਨੇ ਬੱਚੇ ਹੈ, ਸੌ ਤੋਂ ਪਲੱਸ ਬੱਚੇ, ਡੇਢ ਸੌ ਬੱਚੇ ਹੈ ਔਰ ਟੀਚਰ ਸਿਰਫ ਪੰਜ ਹੈ। ਪੰਜਾਂ ਚੋਂ ਦੋਆਂ ਦੀ ਡਿਊਟੀ ਲੱਗੀ ਹੈ, ਤਿੰਨ ਪੜ੍ਹਾਉਂਦੇ ਪਏ ਇਸ ਟਾਈਮ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਅੰਸ਼ੂ ਰਾਣੀ ਹੈ, ਮੈਂ ਇਸ ਸਕੂਲ ਦੀ ਇੰਚਾਰਜ ਹਾਂ, ਸਕੂਲ ਮੁਖੀ ਹਾਂ। ਸਰ, ਇਹ ਧਰਨਾ ਪੇਰੈਂਟਸ ਦੇ ਵਿਰੋਧ ਕਰਕੇ ਲੱਗਿਆ ਆ, ਕਿਉਂਕਿ ਅੱਜ ਸੀਗੀ ਪੇਰੈਂਟਸ ਵਰਕਸ਼ਾਪ ਤੇ ਮੈਂ ਪੇਰੈਂਟਸ ਬੁਲਾਏ ਸੀ ਵੀ ਜੋ ਵੀ ਕੰਮ ਸਿੱਖਿਆ ਦੇ ਖੇਤਰ ਵਿੱਚ ਹੋਇਆ ਆ ਉਹਦੇ ਬਾਰੇ ਦੱਸਣਾ, ਤੇ ਦੂਜਾ ਅ, ਜਿਹੜਾ ਆ ਐਡਮਿਸ਼ਨਸ ਦਾ ਹੁਣ ਟਾਈਮ ਹੈਗਾ ਆ ਕਿ ਸਰਕਾਰੀ ਸਕੂਲ ਵਿੱਚ ਅਸੀਂ ਐਡਮਿਸ਼ਨ ਵਧਵਾਈਏ, ਤੇ ਇਹਨਾਂ ਨੇ ਸਾਡੀ ਬਹੁਤ ਹੈਲਪ ਵੀ ਕੀਤੀ ਆ ਇਸ ਚੀਜ਼ ਦੇ ਵਿੱਚ। ਇਹ ਰੋਸ ਪ੍ਰਦਰਸ਼ਨ ਸਰ ਉਹ ਇਸ ਲਈ ਕਰ ਰਹੇ ਆ ਕਿਉਂਕਿ ਸਾਡਾ ਇੱਕ ਇੰਗਲਿਸ਼ ਮਿਸਟਰੈਸ ਸੀਗੀ ਸ਼੍ਰੀਮਤੀ ਜੋਲੀ ਰਾਣੀ, ਤੇ ਉਹਨਾਂ ਨੇ ਡੀਐਸਸੀ ਦੇ ਆਰਡਰ ਤੋਂ ਨਾ ਮਤਲਬ ਜ਼ਿਲ੍ਹਾ ਸੰਗਰੂਰ ਅ, ਵਿੱਚ ਨਾ ਆਪਣੀ ਬਦਲੀ ਕਰਵਾ ਰਹੀ ਹੈ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਕਾਲਾ ਬੰਜਾਰਾ ਵਿੱਚ। ਇਹ ਕਹਿ ਰਿਹਾ ਕਿ ਇਸ ਟਾਈਮ ਐਗਜ਼ਾਮ ਟਾਈਮ ਹੈ ਤੇ ਤੁਸੀਂ ਉਹਨਾਂ ਦੀ ਬਦਲੀ ਕਿੱਦਾਂ ਕਰ ਦਿੱਤੀ ਹੈ? ਤੇ ਤਿੰਨ ਚਾਰ ਦਿਨ ਪਹਿਲਾਂ ਵੀ ਮੇਰੇ ਕੋਲ ਪੰਚਾਇਤ ਹੋ ਕੇ ਗਈ ਸੀ, ਜਦ ਉਹਨਾਂ ਨੂੰ ਪਤਾ ਲੱਗਿਆ ਵੀ ਇੱਥੋਂ ਪੇਪਰਾਂ ਦੇ ਟਾਈਮ ਆ ਕੇ, ਕਿਉਂਕਿ ਜਿਹੜੇ ਸਕੂਲ ਮੈਨੇਜਮੈਂਟ ਕਮੇਟੀ ਦੇ ਚੇਅਰਮੈਨ ਹੈ ਉਹਨਾਂ ਦਾ ਬੇਟਾ ਵੀ ਇੱਥੇ ਦਸਵੀਂ ਕਲਾਸ 'ਚ ਪੜ੍ਹਦਾ ਆ, ਤੇ ਉਹਨਾਂ ਨੇ ਇਹ ਕਿਹਾ ਵੀ ਇਸ ਟਾਈਮ ਤੇ ਕਿੱਦਾਂ ਬਦਲੀ ਹੋ ਸਕਦੀ ਹੈ? ਫਿਰ ਮੈਨੂੰ ਉਹਨਾਂ ਨੂੰ ਦੱਸਣਾ ਪਿਆ ਕਿ ਉਹ ਆਰਜੀ ਡਿਊਟੀ ਲੱਗੀ ਆ ਉਹਨਾਂ ਦੀ ਤੇ ਬਦਲੀ ਨਹੀਂ ਹੋਈ ਆ ਉੱਦਾਂ।
ਇਹ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਆ, ਭਾਵੇਂ ਆਰਜੀ ਡਿਊਟੀ ਲੱਗੀ ਆ, ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਤਾਂ ਹੈ ਨਾ।
ਸਰ, ਪੇਰੈਂਟਸ ਵਿੱਚ ਇਸੇ ਚੀਜ਼ ਦਾ ਹੀ ਰੋਸ ਹੈਗਾ ਆ ਕਿ ਵੀ ਇਸ ਟਾਈਮ ਤੇ ਆ ਕੇ ਮੇਰੇ ਬੱਚਿਆਂ ਦਾ ਕੌਣ ਕਰੇਗਾ ਇਹਨਾਂ ਨੂੰ, ਕਿ ਪਹਿਲਾਂ ਹੀ ਟੀਚਰ ਮਤਲਬ ਨਹੀਂ ਹੈਗੇ ਆ ਜਿਹਦਾ ਪੰਜਾਬੀ।
ਤੁਸੀਂ ਇਸ ਸੰਬੰਧੀ ਡੀਓ ਨਾਲ ਗੱਲ ਕੀਤੀ ਜੀ?
ਸਰ, ਮੈਂ ਡੀਓ ਨਾਲ ਤਾਂ ਨਹੀਂ ਗੱਲ ਕੀਤੀ, ਲੇਕਿਨ ਮੈਂ ਆਪਣੇ ਡੀਡੀਓ ਜੋ ਸਾਡੇ ਹੈੱਡ ਹੈਗੇ ਆ, ਅ, ਸ਼੍ਰੀਮਤੀ ਸੱਤਿਆ ਦੇਵੀ ਜੀ, ਗਵਰਨਮੈਂਟ ਹਾਈ ਸਕੂਲ ਨਗਰ ਵਿੱਚ ਬॉयਜ਼ ਵਿੱਚ ਉਹ ਹੈੱਡ ਆ, ਉਹਨਾਂ ਨੂੰ ਵੀ ਮੈਂ ਦੱਸ ਦਿੱਤਾ ਸੀ ਤੇ ਮੈਂ ਆਪਣੇ ਹਾਈ ਤੁਹਾਡੀ ਬੀਐਨਓ ਪ੍ਰਤਾਪਪੁਰਾ ਨੂੰ ਵੀ ਹੁਣ ਦੱਸ ਦਿੱਤਾ ਸੀਗਾ ਵੀ ਇਹਦੇ ਰਿਗਾਰਡਿੰਗ ਵੀ ਆ ਸਾਡੇ ਨਾਲ ਚੱਲਿਆ ਆ। ਮੈਂ ਹੁਣ ਵੀ ਉਹਨਾਂ ਨਾਲ ਗੱਲ ਕਰਕੇ ਹਟੀ ਆ ਤੇ ਉਹ ਹੁਣੇ ਇੱਥੇ ਪਹੁੰਚਣ ਲੱਗੇ ਆ। ਤਾਂ ਸਰ, ਬਸ ਇਹ ਰੋਸ ਪ੍ਰਦਰਸ਼ਨ ਉਹਨਾਂ ਟੀਚਰ ਨੂੰ ਵਾਪਸ ਬੁਲਾਉਣ ਲਈ ਸਾਨੂੰ ਕਹਿ ਰਹੇ ਆ ਕਿ ਅਸੀਂ ਪੇਰੈਂਟਸ ਵਰਕਸ਼ਾਪ ਦਾ ਵਿਰੋਧ ਕਰਦੇ ਹਾਂ।
ਜਦੋਂ ਹੁਣ ਪੰਚਾਇਤ ਦਾ ਜਾਂ ਮਾਪਿਆਂ ਦਾ ਕਹਿਣਾ ਵੀ ਅਸੀਂ ਸਕੂਲ ਨੂੰ ਜਿੰਦਾ ਲਾ ਦੇਣਾ, ਹੁਣ ਜਿੰਦਰਾ ਲਾਉਣਾ।
ਸਰ, ਉਹਨਾਂ ਨੇ ਤਾਂ ਸਾਨੂੰ ਬਾਹਰ ਕੱਢ ਦਿੱਤਾ ਆ, ਹੁਣ ਉਹਨਾਂ ਹਾਇਰ ਅਥਾਰਟੀਜ਼ ਹੀ ਆ ਕੇ ਇਸ ਗੱਲ ਨਾਲ ਮਸਲਾ ਕਰ ਸਕਦੀ ਹੈ। ਮੈਂ ਤਾਂ ਇਹਨਾਂ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀਗੀ ਕਿ ਵੀ ਇਦਾਂ ਨਹੀਂ ਹੋਣਾ, ਕਹਿੰਦੇ ਫਿਰ ਅਸੀਂ ਸਕੂਲ ਦਾ ਕੀ ਕਰੀਏ, ਸਭ ਸਾਡੇ ਬੱਚੇ ਨਹੀਂ, ਅਸੀਂ ਕਾਹਦੇ ਐਡਮਿਸ਼ਨ ਕਰਾਈਏ? ਸਿਰਫ ਇਹੀ ਇਹਨਾਂ ਦਾ ਸੀਗਾ।